ਦੋਸਤੋ, ਮੈਂ ਤੁਹਾਡਾ ਹੋਸਟ ਦਵਿੰਦਰਪਾਲ। ਅੱਜ ਗੱਲ ਕਰਾਂਗੇ Chandigarh ਤੇ Punjab ਦੇ ਦਾਅਵੇ ਅਤੇ ਕੇਂਦਰ ਸਰਕਾਰ ਦੀਆਂ ਚਾਲਾਂ ਦੀ। ਹਾਲ ਹੀ 'ਚ ਜਦੋਂ ਇਹ ਖਬਰ ਸਾਹਮਣੇ ਆਈ ਕਿ Chandigarh 'ਚ ਹਰਿਆਣਾ ਸੂਬੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਦਸ ਏਕੜ ਜ਼ਮੀਨ ਦੇਣ ਦੀ ਪ੍ਰਕਿਰਿਆ ਆਰੰਭ ਹੋਣ ਜਾ ਰਹੀ ਹੈ, ਤਾਂ ਸੂਬੇ ਦਾ ਸਿਆਸੀ ਮਾਹੌਲ ਇੱਕਦਮ ਗਰਮ ਹੋ ਗਿਆ। ਜਿਵੇਂ ਅਸੀਂ ਪਹਿਲਾਂ ਹੀ ਦੇਖਦੇ ਆ ਰਹੇ ਹਾਂ, ਸਿਆਸੀ ਪਾਰਟੀਆਂ ਦੇ ਆਗੂਆਂ ਨੇ ਇੱਕ ਦੂਜੇ ਦੇ ਖਿਲਾਫ ਇਲਜ਼ਾਮ ਤਰਾਸ਼ੀ ਦਾ ਦੌਰ ਆਰੰਭਦਿਆਂ ਹੱਥ ਆਇਆ ਮੌਕਾ ਨਾ ਗੁਆਇਆ। ਸਭ ਤੋਂ ਵੱਡਾ ਸਵਾਲ ਤਾਂ ਇਹੀ ਉੱਭਰਦਾ ਹੈ ਕਿ ਉੱਨੀ ਸੌ ਛਿਆਹਠ ਤੋਂ ਲੈ ਕੇ ਜਦੋਂ Chandigarh ਨੂੰ ਯੂਟੀ ਦਾ ਦਰਜਾ ਦੇ ਕੇ ਦੋਹਾਂ ਰਾਜਾਂ ਭਾਵ Punjab ਅਤੇ ਹਰਿਆਣਾ ਦੀ ਸਾਂਝੀ ਰਾਜਧਾਨੀ ਵਜੋਂ ਮਾਨਤਾ ਦੇ ਦਿੱਤੀ, ਤਾਂ ਕੀ Punjab ਦੀਆਂ ਸਿਆਸੀ ਪਾਰਟੀਆਂ ਨੇ Punjab ਦੇ ਬੁਨਿਆਦੀ ਮੁੱਦਿਆਂ ਜਿਵੇਂ ਕਿ ਦਰਿਆਈ ਪਾਣੀਆਂ, ਪੰਜਾਬੀ ਬੋਲਦੇ ਇਲਾਕੇ ਅਤੇ Chandigarh ਹਾਸਲ ਕਰਨ ਲਈ ਕੋਈ ਠੋਸ ਵਿਉਂਤਬੰਦੀ, ਲੌਬਿੰਗ ਜਾਂ ਕਿਸੇ ਤਰ੍ਹਾਂ ਦੇ ਅੰਦੋਲਨ ਦੀ ਤਿਆਰੀ ਕੀਤੀ? ਤਾਂ ਇਹਨਾਂ ਸਾਰੇ ਸਵਾਲਾਂ ਦੇ ਜਵਾਬ ਸ਼ਾਇਦ ਨਾ ਵਿੱਚ ਹੀ ਨੇ। ਹਾਂ, ਇੱਕ ਗੱਲ ਜ਼ਰੂਰ ਆਪਾਂ ਸਾਰਿਆਂ ਨੇ ਦੇਖੀ ਅਤੇ ਪੜ੍ਹੀ ਹੈ, ਉਹ ਇਹ ਕਿ ਜਦੋਂ ਵੀ ਵਿਧਾਨ ਸਭਾ ਜਾਂ ਸੰਸਦੀ ਚੋਣਾਂ ਦਾ ਦੌਰ ਆਉਂਦਾ ਹੈ ਤਾਂ ਚੋਣ ਮੈਨੀਫੈਸਟੋ 'ਚ Chandigarh ਸਮੇਤ ਬੁਨਿਆਦੀ ਮੁੱਦਿਆਂ ਦੀ ਗੱਲ ਹੁੰਦੀ ਹੈ ਅਤੇ ਚੋਣਾਂ ਤੋਂ ਬਾਅਦ ਇਹ ਮਾਮਲਾ ਫਿਰ ਅਗਲੀਆਂ ਚੋਣਾਂ ਤੇ ਮੈਨੀਫੈਸਟੋ ਤੱਕ ਦਫਨ ਹੋ ਜਾਂਦਾ ਹੈ। ਇਸ ਦੇ ਨਾਲ ਹੀ ਇਹ ਵੀ ਦੱਸਣਾ ਬਣਦਾ ਹੈ ਕਿ Chandigarh ਸਮੇਤ Punjab ਦੇ ਬੁਨਿਆਦੀ ਮੁੱਦਿਆਂ ਦਾ ਜ਼ਿਕਰ ਰਾਜਪਾਲ ਦੇ ਭਾਸ਼ਣਾਂ 'ਚ ਵੀ ਹੋ ਜਾਂਦਾ ਹੈ, ਪਰ ਇਹ ਸਭ ਕੁਝ ਖਾਨਾ ਪਾਰ ਪੂਰਤੀ ਹੀ ਜਾਪਣ ਲੱਗ ਜਾਂਦੀ ਹੈ, ਕਿਉਂਕਿ ਅਮਲੀ ਤੌਰ ਤੇ Punjab ਦੀਆਂ ਸਿਆਸੀ ਧਿਰਾਂ ਵੱਲੋਂ ਰਣਨੀਤਿਕ ਲੜਾਈ ਲੜੇ ਜਾਣ ਦਾ ਕੋਈ ਵੀ ਅਮਲ ਕਦੇ ਵੀ ਦਿਖਾਈ ਨਹੀਂ ਦਿੱਤਾ। ਸ਼੍ਰੋਮਣੀ ਅਕਾਲੀ ਦਲ ਖੈਰ ਖੇਤਰੀ ਪਾਰਟੀ ਹੈ ਅਤੇ Punjab ਦੀ ਪਾਰਟੀ ਹੋਣ ਕਰਕੇ ਆਪਣੇ ਆਪ ਨੂੰ Punjab ਅਤੇ ਪੰਜਾਬੀਆਂ ਦੀ ਸਭ ਤੋਂ ਵੱਡੀ ਖੈਰਖਵਾਹ ਹੋਣ ਦਾ ਦਮ ਭਰਦੀ ਹੈ, ਪਰ ਜਦੋਂ ਅਕਾਲੀਆਂ ਦੀ ਕਾਰਗੁਜ਼ਾਰੀ ਦੀ ਸਮੀਖਿਆ ਕਰਦੇ ਹਾਂ ਤਾਂ ਹਕੀਕਤ 'ਚ ਅਕਾਲੀਆਂ ਦਾ ਦਾਰੋਮਦਾਰ ਵੀ ਕੁਰਸੀ ਹਾਸਲ ਕਰਨ ਤੱਕ ਸੀਮਿਤ ਦਿਖਾਈ ਦਿੰਦਾ ਹੈ। ਅਕਾਲੀਆਂ ਵਾਂਗ ਕਾਂਗਰਸ ਵੀ ਸੂਬੇ ਦੀ ਸੱਤਾ ਤੇ ਕਾਬਜ਼ ਹੁੰਦੀ ਰਹੀ ਹੈ, ਪਰ ਇਸ ਪਾਰਟੀ ਦੇ ਕੌਮੀ ਆਗੂਆਂ ਨੂੰ Punjab ਦੇ ਬੁਨਿਆਦੀ ਮੁੱਦਿਆਂ ਨੂੰ ਸੁਲਝਾਉਣ ਦੀ ਥਾਂ ਉਲਝਾਉਣ ਦਾ ਸਿਹਰਾ ਜ਼ਿਆਦਾ ਜਾਂਦਾ ਹੈ। ਭਾਰਤੀ ਜਨਤਾ ਪਾਰਟੀ ਅਤੇ ਪ੍ਰਧਾਨ ਮੰਤਰੀ narendra modi ਵੱਲੋਂ ਸਿੱਖਾਂ ਨੂੰ ਰਿਝਾਉਣ ਦਾ ਕੋਈ ਮੌਕਾ ਖੁੰਝਣ ਨਹੀਂ ਦਿੱਤਾ ਜਾਂਦਾ। ਪ੍ਰਧਾਨ ਮੰਤਰੀ ਵੱਲੋਂ ਤਾਂ ਸਿੱਖ ਵਫਦਾਂ ਨਾਲ ਮੁਲਾਕਾਤਾਂ ਕਰਕੇ ਸਭ ਤੋਂ ਵੱਡੇ ਸਿੱਖ ਹਿਤੈਸ਼ੀ ਹੋਣ ਦਾ ਦਾਅਵਾ ਅਕਸਰ ਕੀਤਾ ਜਾਂਦਾ ਹੈ, ਪਰ ਜੇਕਰ ਦੇਖਿਆ ਜਾਵੇ ਤਾਂ ਭਾਜਪਾ ਨੇ ਵੀ ਕਾਂਗਰਸ ਸਰਕਾਰਾਂ ਵੱਲੋਂ Punjab ਨਾਲ ਕੀਤੀ ਬੇਇਨਸਾਫੀ ਨੂੰ ਠੀਕ ਕਰਨ ਦਾ ਕੋਈ ਵੀ ਯਤਨ ਦਿਖਾਈ ਨਹੀਂ ਦਿੱਤਾ। ਸਗੋਂ ਅਜਿਹਾ ਮਾਹੌਲ ਬਣ ਰਿਹਾ ਹੈ ਕਿ Punjab ਨਾਲ ਨਵੇਂ ਧੱਕੇ ਹੋਣ ਜਾ ਰਹੇ ਨੇ। Chandigarh ਬਾਰੇ ਕੇਂਦਰੀ ਕੇਂਦਰ ਸਰਕਾਰ ਦੀ ਤਾਜ਼ਾ ਨੀਤੀ ਦੀ ਗੱਲ ਕਰੀਏ ਤਾਂ ਕੇਂਦਰ ਨੇ Chandigarh ਬਾਰੇ ਜੋ ਪਹਿਲਾ ਹੁਕਮ ਜਾਰੀ ਕੀਤਾ ਸੀ, ਉਹ Chandigarh ਨੂੰ Punjab ਦੇ ਹੱਥੋਂ ਖੋਹ ਕੇ ਪੱਕੇ ਤੌਰ ਤੇ ਯੂਟੀ ਬਣਾਉਣ ਦੀ ਕੋਸ਼ਿਸ਼ ਕੀਤੀ ਸੀ।
ਉਹਨਾਂ ਨੇ Chandigarh ਦਾ ਪ੍ਰਸ਼ਾਸਨ, ਜੋ ਹੁਣ ਵੀ Punjab ਦੇ ਗਵਰਨਰ ਕੋਲ ਹੈ, ਨੂੰ ਖਤਮ ਕਰਨ ਲਈ ਅਗਸਤ ਦੋ ਹਜ਼ਾਰ ਸੋਲਾਂ ਵਿੱਚ ਇੱਕ ਆਈ ਏ ਐਸ ਅਧਿਕਾਰੀ ਨੂੰ Chandigarh ਦਾ ਪ੍ਰਸ਼ਾਸਕ ਲਾਉਣ ਦਾ ਫੈਸਲਾ ਲਿਆ ਸੀ, ਜਿਸ ਨੂੰ ਉਸ ਵੇਲੇ ਦੀ ਸਰਕਾਰ ਅਤੇ Punjab ਦੀਆਂ ਜਿਹੜੀਆਂ ਬਾਕੀ ਵਿਰੋਧੀ ਧਿਰ 'ਚ ਬੈਠੀਆਂ ਸਿਆਸੀ ਪਾਰਟੀਆਂ ਨੇ ਵਿਰੋਧ ਕੀਤਾ ਤਾਂ ਕੇਂਦਰ ਨੂੰ ਇਹ ਫੈਸਲਾ ਵਾਪਸ ਲੈਣਾ ਪਿਆ ਸੀ। ਜੇ ਇਹ ਹੋ ਜਾਂਦਾ ਤਾਂ Chandigarh ਵੀ ਦਾਦਰ ਨਗਰ ਹਵੇਲੀ, ਦਮਨ ਦਿਊ ਅਤੇ ਲਕਸ਼ਦੀਪ ਵਾਂਗ ਹੀ ਇੱਕ ਪੱਕਾ ਕੇਂਦਰ ਸ਼ਾਸਿਤ ਪ੍ਰਦੇਸ਼ ਬਣ ਜਾਣਾ ਸੀ। ਇਹ ਮੰਨਿਆ ਜਾ ਰਿਹਾ ਹੈ ਕਿ ਭਾਜਪਾ ਸਰਕਾਰ ਨੇ Chandigarh ਤੇ Punjab ਦਾ ਹੱਕ ਖਤਮ ਕਰਨ ਲਈ ਦੂਸਰਾ ਹਮਲਾ ਇਹ ਕੀਤਾ ਕਿ Chandigarh ਦੇ ਕਰਮਚਾਰੀਆਂ, ਜਿਨ੍ਹਾਂ ਤੇ Punjab ਦੇ ਸਰਵਿਸ ਰੂਲ ਜਿਹੜੇ ਆ ਉਹ ਲਾਗੂ ਹੁੰਦੇ ਸੀ, ਸੇਵਾ ਨਿਯਮ ਜਿਹਨੂੰ ਅਸੀਂ ਕਹਿ ਲਈਏ, ਉੱਪਰ ਯੂਟੀ ਦੇ ਨਿਯਮ ਭਾਵ ਕੇਂਦਰੀ ਸਰਵਿਸਿਜ਼ ਰੂਲ, ਕੇਂਦਰੀ ਨਿਯਮ ਲਾਗੂ ਕਰ ਦਿੱਤੇ, ਜਿਸ ਦਾ ਕਰਮਚਾਰੀਆਂ ਨੂੰ ਤਾਂ ਫਾਇਦਾ ਹੋਣਾ ਹੀ ਸੀ, ਪਰ ਹੁਣ ਉਹ ਕਦੋਂ ਚਾਹਣਗੇ ਕਿ Chandigarh ਕਦੇ Punjab ਨੂੰ ਮਿਲੇ। ਫਿਰ ਕਾਂਗਰਸ ਸਰਕਾਰਾਂ ਵੇਲੇ ਕਿਸੇ ਹੱਦ ਤੱਕ ਮੰਨੇ ਜਾ ਰਹੇ ਸੱਠ ਚਾਲੀ ਦੇ ਅਨੁਪਾਤ ਨੂੰ ਵੀ ਭਾਜਪਾ ਸਰਕਾਰ ਨੇ ਇੱਕ ਤਰ੍ਹਾਂ ਨਾਲ ਖਤਮ ਕਰਤਾ। ਹੁਣ ਬਹੁਤੇ ਕਰਮਚਾਰੀ ਅਤੇ ਅਫਸਰ ਯੂਟੀ ਕਾਡਰ ਤੋਂ ਆ ਰਹੇ ਨੇ ਤੇ ਉਹ ਬਹੁਤੇ ਗੈਰ ਪੰਜਾਬੀ ਹੀ ਹੁੰਦੇ ਨੇ। ਉਂਝ ਵੀ ਜੋ ਇਹ Punjab ਦਾ Chandigarh ਤੋਂ ਹੱਕ ਘਟਾਉਣ ਲਈ ਲਿਆ ਫੈਸਲਾ, ਜੋ Chandigarh ਵਿੱਚ ਦਸ ਏਕੜ ਜ਼ਮੀਨ ਲੈ ਕੇ ਨਾਲ ਲੱਗਦੀ ਬਾਰਾਂ ਏਕੜ ਜ਼ਮੀਨ ਪੰਚਕੂਲਾ ਦੀ ਦੇ ਰਿਹਾ ਹੈ, ਕਿਉਂ ਨਹੀਂ ਉਸ ਨੂੰ ਭਾਵ ਹਰਿਆਣਾ ਨੂੰ ਪੰਚਕੂਲਾ ਵਿੱਚ ਹੀ ਵਿਧਾਨ ਸਭਾ ਦੀ ਉਸਾਰੀ ਕਰਨ ਲਈ ਕਿਹਾ ਜਾਂਦਾ? ਹਰਿਆਣਾ ਕੋਈ ਸੈਂਕੜੇ ਮੀਲ ਤਾਂ ਦੂਰ ਨਹੀਂ, ਪੰਚਕੂਲਾ ਤਾਂ ਬਿਲਕੁਲ Punjab ਅਤੇ Chandigarh ਦੇ ਨਾਲ ਲੱਗਦਾ ਹੈ। ਜਦੋਂ ਦੋਸਤੋ ਇਸ ਸਾਰੇ ਘਟਨਾਕ੍ਰਮ ਦੀ ਜਾਂ Punjab ਦੀ ਵਾਰ-ਵਾਰ ਵੰਡ ਹੋਣ ਦੀ, Punjab ਦੀਆਂ ਸਰਹੱਦਾਂ ਬਦਲੇ ਜਾਣ ਦੀ, ਚਾਹੇ ਉਹ ਉੱਨੀ ਸੌ ਸੰਤਾਲੀ ਹੋਵੇ ਚਾਹੇ ਉੱਨੀ ਸੌ ਛਿਆਹਠ ਹੋਵੇ, ਉਹਦੇ ਇਤਿਹਾਸਕ ਪਿਛੋਕੜ ਦੀ ਗੱਲ ਕਰਦੇ ਹਾਂ ਤਾਂ ਉੱਨੀ ਸੌ ਸੰਤਾਲੀ ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੁੰਦਾ ਹੈ ਤਾਂ ਦੇਸ਼ ਦੀ ਵੰਡ ਹੋ ਗਈ। ਇਸ ਵੰਡ ਦਾ ਵੱਡਾ ਸੰਤਾਪ Punjab ਨੇ ਝੱਲਿਆ। ਉਸ ਸਮੇਂ ਲੱਖਾਂ ਹੀ ਲੋਕ ਭਾਈਚਾਰਿਆਂ ਵਿਚਕਾਰ ਛਿੜੇ ਗ੍ਰਹਿ ਯੁੱਧ ਵਿੱਚ ਮਾਰੇ ਗਏ। ਉਸ ਤੋਂ ਪਹਿਲਾਂ ਲਾਹੌਰ Punjab ਦੀ ਰਾਜਧਾਨੀ ਸੀ। ਵੰਡ ਸਮੇਂ ਇਹ ਸ਼ਹਿਰ ਪੱਛਮੀ Punjab ਪਾਕ ਭਾਵ ਪਾਕਿਸਤਾਨ ਨੂੰ ਮਿਲ ਗਿਆ। ਪੂਰਬੀ Punjab ਤੋਂ ਉਸ ਦੀ ਇਹ ਇਤਿਹਾਸਕ ਰਾਜਧਾਨੀ ਖੁੱਸ ਗਈ। ਪੰਡਿਤ ਜਵਾਹਰ ਲਾਲ ਨਹਿਰੂ ਨੇ ਭਾਰਤੀ Punjab ਨੂੰ ਹੋਏ ਇਸ ਵੱਡੇ ਖਸਾਰੇ ਦੀ ਪੂਰਤੀ ਲਈ Punjab ਨੂੰ ਇੱਕ ਵਧੀਆ ਰਾਜਧਾਨੀ ਬਣਾ ਕੇ ਦੇਣ ਦਾ ਸੁਪਨਾ ਸੱਚ ਕਰ ਵਿਖਾਇਆ। ਉਸ ਸਮੇਂ ਦੇ Punjab ਦੇ ਮੁੱਖ ਮੰਤਰੀ ਪ੍ਰਤਾਪ ਸਿੰਘ ਕੈਰੋਂ ਨੇ ਵੀ ਪੰਡਿਤ ਜੀ ਦੇ ਇਸ ਕਦਮ ਵਿੱਚ ਵੱਡਾ ਸਹਿਯੋਗ ਦਿੱਤਾ। Punjab ਦੇ ਲਗਭਗ ਵੀਹ ਪਿੰਡਾਂ ਨੂੰ ਉਜਾੜ ਕੇ Punjab ਦੀ ਰਾਜਧਾਨੀ Chandigarh ਬਣਾਉਣ ਲਈ ਫੈਸਲਾ ਕੀਤਾ ਗਿਆ। ਉਸ ਤੋਂ ਪਹਿਲਾਂ ਸ਼ਿਮਲਾ ਹੀ Punjab ਦੀ ਆਰਜੀ ਰਾਜਧਾਨੀ ਸੀ। ਇਸ ਤਰ੍ਹਾਂ ਅਧਿਕਾਰਤ ਤੌਰ ਤੇ Chandigarh ਨੂੰ ਇੱਕੀ ਸਤੰਬਰ ਉੱਨੀ ਸੌ ਤਰਵੰਜਾ ਨੂੰ Punjab ਦੀ ਰਾਜਧਾਨੀ ਵਜੋਂ ਉਸਾਰਿਆ ਗਿਆ। ਸਾਲ ਉੱਨੀ ਸੌ ਛਿਆਹਠ ਵਿੱਚ ਪੁਨਰਗਠਨ ਐਕਟ ਅਧੀਨ ਵੀ ਨਵੇਂ ਬਣੇ ਹਰਿਆਣਾ ਦੀ ਆਰਜੀ ਤੌਰ ਤੇ Chandigarh ਰਾਜਧਾਨੀ ਬਣਾਈ ਗਈ ਸੀ। ਉਸ ਸਮੇਂ Chandigarh ਨੂੰ ਵੀ ਆਰਜੀ ਤੌਰ ਤੇ ਹੀ ਕੇਂਦਰੀ ਸ਼ਾਸਿਤ ਪ੍ਰਦੇਸ਼ ਐਲਾਨਿਆ ਗਿਆ ਸੀ, ਪਰ ਅਠਵੰਜਾ ਸਾਲ ਬੀਤਣ ਦੇ ਬਾਅਦ ਵੀ ਤਤਕਾਲੀ ਕੇਂਦਰੀ ਸਰਕਾਰਾਂ ਦੀ ਹਠਧਰਮੀ ਕਰਕੇ Punjab ਦੀ ਧਰਤੀ ਤੇ Punjab ਲਈ ਬਣਾਈ ਗਈ ਇਸ ਰਾਜਧਾਨੀ ਤੋਂ Punjab ਨੂੰ ਵਿਰਵਾ ਰੱਖਿਆ ਗਿਆ। ਉੱਨੀ ਸੌ ਛਿਆਹਠ ਵਿੱਚ ਕੇਂਦਰ ਸਰਕਾਰ ਦੀ ਮੰਦੀ ਮਨਸ਼ਾ ਕਰਕੇ ਹੀ ਪੁਨਰਗਠਨ ਸਮੇਂ Punjab ਨੂੰ ਬੇਹੱਦ ਅਧੂਰਾ ਅਤੇ ਕੱਟਿਆ ਵੱਢਿਆ ਸੂਬਾ ਬਣਾਇਆ ਗਿਆ, ਜਿਸ ਚੋਂ Chandigarh ਨੂੰ ਵੀ ਕੇਂਦਰ ਸ਼ਾਸਿਤ ਖੇਤਰ ਬਣਾ ਕੇ ਬਾਹਰ ਰੱਖਿਆ ਗਿਆ। ਜੇਕਰ ਅੱਜ ਤੱਕ ਇਸ ਸ਼ਹਿਰ ਸੰਬੰਧੀ Punjab ਨੂੰ ਉਸ ਦਾ ਹੱਕ ਨਹੀਂ ਮਿਲਿਆ, ਇਸ ਲਈ ਸਮੇਂ ਦੀਆਂ ਬਹੁਤੀਆਂ ਸਿਆਸੀ ਪਾਰਟੀਆਂ ਅਤੇ ਵੱਡੇ ਸਿਆਸਤਦਾਨਾਂ ਨੂੰ ਵੀ ਜ਼ਿੰਮੇਵਾਰ ਸਮਝਿਆ ਜਾ ਸਕਦਾ ਹੈ। ਉਸ ਸਮੇਂ ਅਕਾਲੀ ਦਲ ਨੇ ਪੰਜਾਬੀ ਸੂਬਾ ਹਾਸਲ ਕਰਨ ਲਈ ਇੱਕ ਵੱਡੀ ਲੜਾਈ ਲੜੀ, ਪਰ ਉਹ ਇਸ ਦੇ ਪੁਨਰਗਠਨ ਸਮੇਂ ਇਸ ਸਾਰੇ ਅਮਲ ਦੀ ਨਜ਼ਰਸਾਨੀ ਲਈ ਪ੍ਰੌੜ੍ਹ ਅਤੇ ਪੁਖਤਾ ਯੋਜਨਾਬੰਦੀ ਨਾ ਕਰ ਸਕਿਆ। ਇਸ ਕਰਕੇ ਹੀ Punjab ਦੇ ਬਹੁਤ ਸਾਰੇ ਪੰਜਾਬੀ ਬੋਲਦੇ ਇਲਾਕੇ ਇਸ ਤੋਂ ਬਾਹਰ ਕੱਢ ਦਿੱਤੇ ਗਏ। ਉਹ ਨਵੇਂ ਬਣੇ ਹਰਿਆਣਾ ਅਤੇ ਹਿਮਾਚਲ ਪ੍ਰਦੇਸ਼ ਵਿੱਚ ਮਿਲਾ ਦਿੱਤੇ। ਉਸ ਤੋਂ ਬਾਅਦ ਵੀ ਵੱਖ-ਵੱਖ ਸਮੇਂ ਬਣੀਆਂ Punjab ਦੀਆਂ ਸਰਕਾਰਾਂ ਨੇ ਦੂਰਅੰਦੇਸ਼ੀ ਪ੍ਰਤੀਬੱਧਤਾ ਅਤੇ ਪ੍ਰਭਾਵਸ਼ਾਲੀ ਢੰਗ ਨਾਲ Chandigarh ਦੀ ਪ੍ਰਾਪਤੀ ਲਈ ਕੋਈ ਠੋਸ ਯਤਨ ਨਾ ਕੀਤੇ, ਸਗੋਂ ਉਹਨਾਂ ਦੇ ਹੁੰਦਿਆਂ ਹੀ ਲਗਾਤਾਰ Chandigarh ਤੇ Punjab ਦਾ ਅਧਿਕਾਰ ਘਟਦਾ ਗਿਆ। ਅੱਜ Chandigarh ਵਿੱਚ ਪੰਜਾਬ ਹਰਿਆਣਾ ਦੇ ਪੁਨਰਗਠਨ ਸਮੇਂ ਨਿਸ਼ਚਿਤ ਕੀਤੇ ਸੱਠ ਚਾਲੀ ਦੇ ਅਨੁਪਾਤ ਅਨੁਸਾਰ ਪੰਜਾਬੀ ਅਫਸਰਾਂ ਅਤੇ ਕਰਮਚਾਰੀਆਂ ਦੀ ਨਿਯੁਕਤੀ ਵੀ ਨਹੀਂ ਕੀਤੀ ਜਾ ਰਹੀ। Punjab ਦੇ ਅਫਸਰਾਂ ਤੇ ਮੁਲਾਜ਼ਮਾਂ ਦੀ ਗਿਣਤੀ ਬਹੁਤ ਘਟਾ ਦਿੱਤੀ ਗਈ ਹੈ। ਲਾਹੌਰ ਵਿੱਚ ਸਥਾਪਿਤ Punjab ਯੂਨੀਵਰਸਿਟੀ ਦੇ ਬਦਲ ਵਜੋਂ Chandigarh ਵਿੱਚ ਪੂਰਬੀ Punjab ਲਈ ਬਣਾਈ ਗਈ Punjab ਯੂਨੀਵਰਸਿਟੀ ਤੋਂ ਵੀ ਹੌਲੀ-ਹੌਲੀ Punjab ਦਾ ਅਧਿਕਾਰ ਖਤਮ ਕੀਤਾ ਜਾ ਰਿਹਾ ਹੈ। Punjab ਦੀਆਂ ਤਤਕਾਲੀ ਸਰਕਾਰਾਂ ਵੱਲੋਂ ਹੀ Chandigarh ਚੋਂ ਬਹੁਤੇ ਸਰਕਾਰੀ ਦਫ਼ਤਰ ਮੋਹਾਲੀ ਵਿੱਚ ਤਬਦੀਲ ਕਰ ਦਿੱਤੇ ਗਏ। ਨਵਾਂ Chandigarh ਬਣਾਉਣ ਦੀ ਯੋਜਨਾ ਨੂੰ ਵੀ Chandigarh ਤੋਂ ਆਪਣੇ ਅਧਿਕਾਰਾਂ ਨੂੰ ਘਟਾਉਣ ਦੇ ਰੂਪ ਵਿੱਚ ਦੇਖਿਆ ਜਾ ਰਿਹਾ ਹੈ। ਇੱਥੋਂ ਤੱਕ ਕਿ ਪਿਛਲੀਆਂ ਲੋਕ ਸਭਾ ਚੋਣਾਂ ਵਿੱਚ Chandigarh ਤੋਂ ਕਾਂਗਰਸ ਦੇ ਉਮੀਦਵਾਰ ਮਨੀਸ਼ ਤਿਵਾੜੀ, ਜੋ ਕਿ ਜੇਤੂ ਰਹੇ ਸਨ, ਨੇ ਆਪਣੀ ਚੋਣ ਮੁਹਿੰਮ ਦੌਰਾਨ Chandigarh ਨੂੰ ਦਰਜਾ ਦੇਣ ਦਾ ਵਾਅਦਾ ਕੀਤਾ ਸੀ। ਪਿਛਲੇ ਕੁਝ ਵਰ੍ਹਿਆਂ ਤੋਂ ਭਾਜਪਾ ਦੀ ਅਗਵਾਈ ਵਾਲੀ ਕੇਂਦਰ ਸਰਕਾਰ ਨੇ ਵੀ ਪਹਿਲੀਆਂ ਕੇਂਦਰੀ ਸਰਕਾਰਾਂ ਵਰਗਾ ਵਤੀਰਾ ਹੀ ਧਾਰਨ ਕੀਤਾ ਗਿਆ।
ਸਗੋਂ Punjab ਦੇ ਹੱਕਾਂ ਤੇ ਡਾਕਾ ਮਾਰਨ ਲਈ ਇਹ ਉਹਨਾਂ ਤੋਂ ਵੀ ਅੱਗੇ ਵੱਧ ਗਈ ਜਾਪਦੀ ਹੈ, ਜਿਸ ਤੋਂ ਇਸ ਦਾ Punjab ਪ੍ਰਤੀ ਧਾਰਿਆ ਵਤੀਰਾ ਸਪਸ਼ਟ ਹੋ ਜਾਂਦਾ ਹੈ। ਦੋ ਕੁ ਸਾਲ ਪਹਿਲਾਂ ਕੇਂਦਰੀ ਗ੍ਰਹਿ ਮੰਤਰੀ ਵੱਲੋਂ ਇਸ ਗੱਲ ਨੂੰ ਹਵਾ ਦਿੱਤੀ ਗਈ ਕਿ Chandigarh ਵਿੱਚ ਹਰਿਆਣਾ ਨੂੰ ਆਪਣੀ ਨਵੀਂ ਵਿਧਾਨ ਸਭਾ ਬਣਾਉਣ ਲਈ ਥਾਂ ਦਿੱਤੀ ਜਾਵੇਗੀ। ਉਸ ਸਮੇਂ ਹੀ ਕੇਂਦਰੀ ਸਰਕਾਰ ਦੀ Punjab ਪ੍ਰਤੀ ਨੀਅਤ ਅਤੇ ਨੀਤੀ ਸਪਸ਼ਟ ਹੋ ਗਈ ਸੀ। ਹੁਣ ਜਦੋਂ ਹਰਿਆਣਾ ਵਿੱਚ ਭਾਜਪਾ ਦੀ ਤੀਸਰੀ ਵਾਰ ਸਰਕਾਰ ਕਾਇਮ ਹੋ ਚੁੱਕੀ ਹੈ, ਤਾਂ ਕੇਂਦਰ ਸਰਕਾਰ ਦਾ ਹੌਸਲਾ ਇਸ ਮਸਲੇ ਪ੍ਰਤੀ ਹੋਰ ਵੀ ਵਧਿਆ ਨਜ਼ਰ ਦਿਖਾਈ ਦੇ ਰਿਹਾ ਹੈ। ਹੁਣ ਉਸਨੇ ਖੁੱਲ੍ਹੇ ਰੂਪ ਵਿੱਚ ਹਰਿਆਣਾ ਨੂੰ ਆਪਣੀ ਵਿਧਾਨ ਸਭਾ ਬਣਾਉਣ ਲਈ Chandigarh ਜਗ੍ਹਾ ਅਲਾਟ ਕਰ ਦਿੱਤੀ ਹੈ, ਜਦੋਂ ਕਿ Chandigarh ਦੀ ਸਰਹੱਦ ਨਾਲ ਲੱਗਦੇ ਹਰਿਆਣਾ ਦੇ ਪੰਚਕੂਲਾ ਵਿੱਚੋਂ ਬਾਰਾਂ ਏਕੜ ਥਾਂ Chandigarh ਨੂੰ ਦਿੱਤੀ ਜਾ ਰਹੀ ਹੈ, ਜਦੋਂ ਕਿ ਪੰਚਕੂਲਾ ਦੀ ਇਸੇ ਜ਼ਮੀਨ ਤੇ ਹਰਿਆਣਾ ਖੁਦ ਆਪਣੀ ਨਵੀਂ ਰਾਜਧਾਨੀ ਉਸਾਰ ਸਕਦਾ ਹੈ। ਕੇਂਦਰ ਸਰਕਾਰ ਦੇ ਇਸ ਫੈਸਲੇ ਦਾ Punjab ਵਿੱਚ ਤਿੱਖਾ ਪ੍ਰਤੀਕਰਮ ਹੋਇਆ। Punjab ਵਿੱਚ ਸੱਤਾਧਾਰੀ ਆਮ ਆਦਮੀ ਪਾਰਟੀ, ਕਾਂਗਰਸ, ਸ਼੍ਰੋਮਣੀ Akali ਦਲ, ਇੱਥੋਂ ਤੱਕ ਕਿ Punjab ਭਾਜਪਾ ਦੇ ਪ੍ਰਧਾਨ sunil jakhar ਨੇ ਵੀ ਇਸ ਨੂੰ Punjab ਨਾਲ ਵੱਡੀ ਬੇਇਨਸਾਫੀ ਕਰਾਰ ਦਿੰਦਿਆਂ ਪ੍ਰਧਾਨ ਮੰਤਰੀ ਨੂੰ ਇਸ ਫੈਸਲੇ ਤੇ ਮੁੜ ਵਿਚਾਰ ਕਰਨ ਲਈ ਕਿਹਾ ਹੈ। ਕਈ ਕਿਸਾਨ ਸੰਗਠਨ ਵੀ ਇਸ ਵਿਰੁੱਧ ਖੁੱਲ੍ਹ ਕੇ ਸਾਹਮਣੇ ਆਏ ਹਨ। ਸਮਝਿਆ ਜਾ ਰਿਹਾ ਹੈ ਕਿ ਹੁਣ ਅਜਿਹਾ ਕਰਕੇ ਕੇਂਦਰ ਸਰਕਾਰ ਨੇ ਇਸ ਮਸਲੇ ਤੇ ਦਹਾਕਿਆਂ ਤੋਂ ਬੀਜੇ ਗਏ ਕੰਡਿਆਂ ਨੂੰ ਲੋਹੇ ਦੀਆਂ ਸੂਲਾਂ ਵਿੱਚ ਬਦਲ ਦਿੱਤਾ ਹੈ। ਇਸ ਨੂੰ ਮੋਦੀ ਸਰਕਾਰ ਵੱਲੋਂ Punjab ਨਾਲ ਕੀਤੀ ਗਈ ਵੱਡੀ ਬੇਇਨਸਾਫੀ ਮੰਨਿਆ ਜਾ ਸਕਦਾ ਹੈ। ਦੋਸਤੋ, ਸਭ ਤੋਂ ਵੱਡਾ ਜਿਹੜਾ ਨੁਕਤਾ ਇਹ ਉੱਭਰਦਾ ਹੈ, ਸਾਬਕਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ, ਜੋ ਕਿ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੇ ਆਗੂ ਵਜੋਂ ਸਿਆਸਤ ਵਿੱਚ ਵਿਚਰ ਰਹੇ ਹਨ, ਜੋ ਕਿ Punjab ਪੱਖੀ ਹੋਣ ਤੇ Punjab ਦੇ ਹਿੱਤਾਂ ਲਈ ਖੜਨ ਦਾ ਦਮ ਭਰਦੇ ਨੇ, ਪਰ ਇਸ ਵੇਲੇ ਉਹ ਪੂਰੀ ਤਰ੍ਹਾਂ ਖਾਮੋਸ਼ ਨੇ। ਉਹਨਾਂ ਦੀ ਖਾਮੋਸ਼ੀ ਬਹੁਤ ਕੁਝ ਬਿਆਨ ਕਰ ਰਹੀ ਹੈ ਕਿ ਭਾਰਤੀ ਜਨਤਾ ਪਾਰਟੀ ਵੱਲੋਂ ਲਏ ਜਾਏ ਲਏ ਜਾ ਰਹੇ ਫੈਸਲਿਆਂ ਨਾਲ ਸਹਿਮਤੀ ਪ੍ਰਗਟਾ ਰਹੇ ਨੇ ਜਾਂ ਉਹ ਕਿਸੇ ਮੌਕੇ ਦੀ ਤਾਕ ਵਿੱਚ ਨੇ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ। ਹੁਣ ਗੱਲ ਕਰਦੇ ਹਾਂ ਉੱਨੀ ਸੌ ਪਚਾਸੀ ਵਿੱਚ ਜਦੋਂ Punjab ਵਿੱਚ ਸਰਕਾਰ ਬਣਦੀ ਹੈ ਸੁਰਜੀਤ ਸਿੰਘ ਬਰਨਾਲਾ ਦੀ ਅਗਵਾਈ ਵਿੱਚ ਸ਼੍ਰੋਮਣੀ Akali ਦਲ ਦੀ, ਤਾਂ ਉਸ ਤੋਂ ਪਹਿਲਾਂ ਉਸ ਵੇਲੇ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਅਤੇ ਸ਼੍ਰੋਮਣੀ Akali ਦਲ ਦੇ ਤਤਕਾਲੀ ਪ੍ਰਧਾਨ ਸੰਤ ਹਰਚੰਦ ਸਿੰਘ ਲੌਂਗੋਵਾਲ ਦਰਮਿਆਨ ਇੱਕ ਸਮਝੌਤਾ ਹੁੰਦਾ ਹੈ। ਉਸ ਸਮਝੌਤੇ ਤਹਿਤ Chandigarh Punjab ਨੂੰ ਦਿੱਤਾ ਜਾਣਾ ਸੀ, ਪੰਜਾਬੀ ਬੋਲਦੇ ਤੇ ਦਰਿਆਈ ਪਾਣੀਆਂ ਦਾ ਵੀ ਸਮਝੌਤਾ ਹੋਣਾ ਸੀ। ਸੰਤ ਲੌਂਗੋਵਾਲ ਨੇ ਇਸ ਸਮਝੌਤੇ ਤੋਂ ਬਾਅਦ ਆਪਣੀ ਜਾਨ ਗਵਾ ਲਈ।
ਸ਼ੇਰਪੁਰ ਦੇ ਵਿੱਚ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ, ਉਹਨਾਂ ਦਾ ਕਤਲ ਕਰ ਦਿੱਤਾ ਗਿਆ। ਦੋਸਤੋ, ਸਭ ਤੋਂ ਵੱਡੀ ਗੱਲ ਇਹ ਹੈ ਵੀ ਜਦੋਂ ਉੱਨੀ ਜਨਵਰੀ ਉੱਨੀ ਸੌ ਛਿਆਸੀ ਨੂੰ Punjab ਨੂੰ Chandigarh ਦੇਣ ਦਾ ਫੈਸਲਾ ਹੋ ਗਿਆ ਸੀ, ਤਾਂ ਉਸ ਫੈਸਲੇ ਨੂੰ ਪੂਰੀ ਤਰ੍ਹਾਂ ਕੇਂਦਰ ਸਰਕਾਰ ਨੇ ਲਾਗੂ ਨਹੀਂ ਕੀਤਾ। ਇਸ ਤੋਂ ਵੱਡਾ ਧੋਖਾ ਕੀ ਹੋ ਸਕਦਾ ਹੈ? ਕਿਉਂਕਿ ਉਸ ਤੋਂ ਬਾਅਦ ਦੋ ਕਮਿਸ਼ਨ ਬਣਾਏ ਗਏ, ਉਹਨਾਂ ਦੋ ਕਮਿਸ਼ਨਾਂ ਦੀ ਰਿਪੋਰਟਾਂ ਤੇ ਵੀ ਕੋਈ ਅਮਲ ਨਾ ਕੀਤਾ ਗਿਆ। ਹੁਣ ਦੇਖਦੇ ਹਾਂ ਸਿਆਸੀ ਮਾਹਰ ਇਸ ਬਾਰੇ ਕੀ ਕਹਿੰਦੇ ਨੇ। ਸਿਆਸੀ ਤੇ ਕਾਨੂੰਨੀ ਮਾਹਰਾਂ ਦਾ ਤਾਂ ਇਹੀ ਆਖਣਾ ਹੈ ਕਿ Chandigarh ਦੇ ਮਾਮਲੇ ਤੇ ਤਾਜ਼ਾ ਸਥਿਤੀ ਨਾਲ ਸਿੱਝਣ ਲਈ Punjab ਨੂੰ ਅਦਾਲਤੀ ਪ੍ਰਕਿਰਿਆ ਦੇ ਨਾਲ-ਨਾਲ ਸਮੁੱਚੇ ਪੰਜਾਬੀਆਂ ਨੂੰ ਨਾਲ ਲੈ ਕੇ ਧਰਮ ਆਧਾਰਿਤ ਨਹੀਂ, ਸਗੋਂ ਪੰਜਾਬੀਅਤ ਆਧਾਰਿਤ ਸ਼ਾਂਤੀਪੂਰਵਕ ਜਦੋਜਹਿਦ ਦੀ ਰਣਨੀਤੀ ਅਪਣਾਉਣੀ ਪਊਗੀ। ਪਰ ਫੌਰੀ ਤੌਰ ਤੇ ਸਾਹਮਣੇ ਖੜੀ ਮੁਸ਼ਕਲ ਕਿ ਹਰਿਆਣਾ ਨੂੰ Chandigarh ਵਿੱਚ ਦਸ ਏਕੜ ਜ਼ਮੀਨ ਅਲਾਟ ਕਰਕੇ ਉਸ ਨੂੰ ਪੱਕੇ ਤੌਰ ਤੇ Chandigarh ਵਿੱਚ ਹੱਕਦਾਰ ਬਣਾਉਣ ਅਤੇ Chandigarh ਨੂੰ ਪੱਕੇ ਤੌਰ ਤੇ ਯੂਟੀ ਬਣਾਉਣ ਦੀ ਸਾਜ਼ਿਸ਼ ਦਾ ਵਿਰੋਧ ਕਰਨ ਲਈ ਸਮੁੱਚੇ ਵੀਹ ਪੰਜਾਬੀ ਅਤੇ ਇੱਕੀਵੇਂ Chandigarh ਦੇ ਸੰਸਦ ਮੈਂਬਰ, Punjab ਦੇ ਮੁੱਖ ਮੰਤਰੀ ਅਤੇ ਵਿਰੋਧੀ ਪਾਰਟੀਆਂ ਦੇ ਆਗੂ ਕੇਂਦਰ ਦੇ ਇਸ ਫੈਸਲੇ ਨੂੰ ਰੱਦ ਕਰਾਉਣ ਲਈ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਤੱਕ ਪਹੁੰਚ ਕਰਨ। ਲੋਕਤੰਤਰ ਦਾ ਯੁੱਗ ਹੈ, ਕੇਂਦਰ ਸਰਕਾਰ ਦੀ ਹਿੰਮਤ ਨਹੀਂ ਹੋ ਸਕਦੀ ਕਿ ਉਹ ਲੋਕਾਂ ਦੇ ਚੁਣੇ ਪ੍ਰਤੀਨਿਧਾਂ ਪ੍ਰਤੀਨਿਧਾਂ ਦੀ ਏਕਤਾ ਨੂੰ ਜ਼ਿਆਦਾ ਸਮਾਂ ਅਣਗੌਲਿਆ ਕਰ ਸਕੇ। ਧੰਨਵਾਦ।
ਦੋਸਤੋ, ਸਾਡੇ ਚੈਨਲ ਦੀ ਇਸ ਵੀਡੀਓ ਨੂੰ ਅੰਤ ਤੱਕ ਦੇਖਣ ਲਈ ਸਮੁੱਚੀ ਟੀਮ ਤੁਹਾਡੀ ਧੰਨਵਾਦੀ ਹੈ। ਤੁਸੀਂ ਇਸ ਵੀਡੀਓ ਨੂੰ ਲਾਈਕ ਕਰਨ ਲਈ ਬੈਲ ਦਾ ਬਟਨ ਜ਼ਰੂਰ ਦਬਾਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਨਾ, ਤਾਂ ਜੋ ਤੁਹਾਡੇ ਤੱਕ ਤੱਥਪੂਰਨ ਤੇ ਸਹੀ ਜਾਣਕਾਰੀ ਪਹੁੰਚਾਈ ਜਾ ਸਕੇ। ਹੋ ਸਕੇ ਤਾਂ ਸਾਡੀ ਹੌਸਲਾ ਅਫਜ਼ਾਈ ਲਈ ਕਮੈਂਟ ਵੀ ਕਰਨਾ। ਧੰਨਵਾਦ।